ਹੁਣੇ ਮੈਂ ਅਰਜ਼ ਕੀਤੀ, 18-18 ਘੰਟੇ ਪਾਠ ਕਰਨ ਵਾਲੇ ਮੈਂ ਪਾਠੀ ਦੇਖੇ ਨੇ, ਰੋਜ਼ ਕਰ ਰਹੇ ਨੇ ਲੜੀਆਂ 'ਚ, ਐਂ ਲੜੀਆਂ ਅਖੰਡ ਪਾਠਾਂ ਦੀਆਂ, ਤੇ 18-18 ਘੰਟੇ ਇੱਕ ਇੱਕ ਪਾਠੀ ਪਾਠ ਕਰ ਰਿਹਾ। ਮੈਂ ਨਹੀਂ ਦੇਖਦਾ ਉਹਨਾਂ ਦੀ ਜ਼ਿੰਦਗੀ 'ਚ ਕੋਈ ਤਬਦੀਲੀ ਹੋਈ ਹੋਵੇ, ਕੋਈ ਅੰਤਰਾ ਆਇਆ ਹੋਵੇ। ਪੜ੍ਹਨ ਨਾਲ ਕੁਛ ਵੀ ਨਹੀਂ ਹੁੰਦਾ, ਜਪਣ ਨਾਲ ਹੁੰਦਾ। ਜਪਣਾ ਤੇ ਇੱਕ ਮਿੰਟ ਦਾ ਵੀ ਬਦਲ ਕੇ ਰੱਖ ਦੇਗਾ, ਪੜ੍ਹਨਾ ਸਾਰੀ ਜ਼ਿੰਦਗੀ ਦਾ ਵੀ ਨਹੀਂ ਬਦਲੇਗਾ। ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਵਾਸ, ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਝਕਣਾ ਜਾ। ਮਹਾਰਾਜ ਜੀ ਕਹਿੰਦੇ ਨੇ ਸਰਵਨਨ ਗੋਬਿੰਦ ਗੁਣ ਸੁਨੋ ਅਰ ਗਾਓ ਰਸਨਾ ਗੀਤ। ਕੰਨਾਂ ਨਾਲ ਉਹਦੇ ਗੁਣਾਂ ਨੂੰ ਸੁਣੋ, ਜ਼ਬਾਨ ਨਾਲ ਉਹਦੇ ਗੁਣਾਂ ਦਾ ਉਚਾਰਨ ਕਰੋ। ਇੱਕ ਦਿਨ ਮਨ ਗੁਣਾਂ ਤੋਂ ਪ੍ਰਭਾਵਿਤ ਹੋ ਜਾਏਗਾ ਤੇ ਯਾਦ ਬਣ ਜਾਏਗਾ, ਪਿਆਰ ਬਣ ਜਾਏਗਾ, ਯਾਦ ਪਿਆਰ ਬਣ ਜਾਏਗੀ। ਪਰ ਕਿਵੇਂ ਗਾਇਨ ਕਰੀਏ, ਪ੍ਰੇਰਨਾ ਕਿੱਥੋਂ ਲਈਏ, ਕਿੱਥੋਂ ਪ੍ਰੇਰਨਾ ਲਈਏ? ਆਪ ਕਹਿੰਦੇ ਬਿਨਾਂ ਇਕਾਗਰ ਕੀਤਿਆਂ ਸੁਣਨਾ ਔਖਾ ਹੈ, ਮਨ ਇਕਾਗਰ ਨਹੀਂ, ਨਹੀਂ ਸੁਣ ਸਕੋਗੇ। ਇਹ ਵੀ ਮੈਂ ਅਰਜ਼ ਕਰਨਾ, ਇਕਾਗਰਤਾ ਤੋਂ ਬਿਨਾਂ ਬੋਲਿਆ ਤੇ ਜਾ ਸਕਦਾ, ਇਕਾਗਰਤਾ ਤੋਂ ਬਿਨਾਂ ਸੁਣਿਆ ਨਹੀਂ ਜਾ ਸਕਦਾ। ਕਦੀ ਬਗੌਰ ਮੁਤਾਲਾ ਕਰਕੇ ਦੇਖਣਾ, ਇੱਕ ਇੱਕ ਚੀਜ਼ ਵਿੱਚ ਮੈਂ ਇਸ ਵਕਤ ਬਹੁਤ ਸਮਾਂ ਨਾ ਲਾਵਾਂ। ਫਿਰ ਮਨ ਇਕਾਗਰ ਕਿਵੇਂ ਹੋਵੇ? ਖਤਰੇ ਤੋਂ ਬਿਨਾਂ ਮਨ ਇਕਾਗਰ ਨਹੀਂ ਆਉਂਦਾ। ਜੈਸੇ ਨਵੀਂ ਨਵੀਂ ਕਾਰ ਚਲਾਣੀ ਸਿੱਖਣੀ ਹੈ, ਨਵੀਂ ਨਵੀਂ, ਮਨ ਬੜਾ ਇਕਾਗਰ ਹੈ, ਐਨ ਧਿਆਨ ਟਿਕਿਆ ਹੋਇਆ, ਇਕਾਗਰ। ਉਹਨੂੰ ਪਤਾ ਹੈ ਧਿਆਨ ਮੇਰਾ ਉਖੜਿਆ ਨਹੀਂ ਤੇ ਗੱਡੀ ਵੀ ਗਈ ਤੇ ਮੈਂ ਵੀ ਗਿਆ, ਪੂਰਾ ਧਿਆਨ। ਪਰ ਜਿਸ ਦਿਨ ਚਲਾਣਾ ਗਿਆਨ ਬਣ ਜਾਂਦਾ ਹੈ, ਧਿਆਨ ਬਿਖਰ ਜਾਂਦਾ ਹੈ। ਇਹ ਦੋ ਨੁਕਤੇ ਬੜੇ ਧਿਆਨ ਨਾਲ ਸੁਣਨਾ। ਗਿਆਨ ਦੇ ਪੂਰੇ ਹੁੰਦਿਆਂ ਧਿਆਨ ਬਿਖਰ ਜਾਂਦਾ ਹੈ। ਗੱਡੀ ਚਲਾਉਣਾ ਹੁਣ ਗਿਆਨ ਬਣ ਗਿਆ, ਆ ਗਈ ਹੈ, ਹੁਣ ਤੇ ਟੇਪ ਸੁਣਦਾ ਜਾ ਰਿਹਾ ਤੇ ਗੱਡੀ ਚਲਾਈ ਜਾ ਰਿਹਾ, ਹੁਣ ਤੇ ਨਾਲ ਬੈਠੇ ਸਾਥੀ ਨਾਲ ਗੱਪਾਂ ਮਾਰੀ ਜਾਂਦਾ ਤੇ ਗੱਡੀ ਚਲਾਈ ਜਾਂਦਾ। ਹੁਣ ਧਿਆਨ ਬਿਖਰ ਗਿਆ, ਕਿਉਂ? ਗਿਆਨ ਪੂਰਾ ਹੋ ਗਿਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਅਗਰ ਇੱਕ ਦਫਾ ਧਿਆਨ ਪ੍ਰਭੂ ਦੇ ਨਾਮ ਦੇ ਵਿੱਚ ਜੁੜ ਜਾਏ, ਧਿਆਨ ਜ਼ਿੰਦਗੀ ਭਰ ਬਿਖਰਦਾ ਨਹੀਂ ਹੈ। ਕਿਉਂ? ਗਿਆਨ ਕਦੀ ਪੂਰਾ ਨਹੀਂ ਆਉਂਦਾ, ਪੂਰਾ ਨਹੀਂ ਆਉਂਦਾ। ਅਸੀਮ ਹੈ ਪਰਮਾਤਮਾ, ਗਿਆਨ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ, ਤਾਂ ਧਿਆਨ ਵੀ ਵੱਧਦਾ ਜਾ ਰਿਹਾ, ਕਦੀ ਧਿਆਨ ਬਿਖਰਦਾ ਨਹੀਂ ਹੈ। ਤੁਹਾਡੇ ਵਿੱਚ ਕੋਈ ਧਿਆਨ ਸਾਧਨਾ ਕਰਦੇ ਹੋਣਗੇ, ਦੋ ਨੁਕਤੇ ਪਕੜਦੇ ਜ਼ਰੂਰ ਆਉਣਗੇ। ਮੈਂ ਇੱਕ ਦਫਾ ਫਿਰ ਦੁਹਰਾਵਾਂ, ਸੰਸਾਰ ਦਾ ਕੋਈ ਵੀ ਗਿਆਨ, ਧਿਆਨ ਜਦ ਗਿਆਨ ਬਣ ਜਾਂਦਾ ਹੈ, ਧਿਆਨ ਬਿਖਰ ਜਾਂਦਾ ਹੈ। ਗੱਡੀ ਚਲਾਉਣ ਦਾ ਗਿਆਨ ਨਹੀਂ ਹੈ, ਚਲਾ ਰਿਹਾ ਹੈ, ਸਿੱਖ ਰਿਹਾ ਹੈ, ਪੂਰਾ ਧਿਆਨ ਹੈ, ਮੁਕੰਮਲ ਧਿਆਨ ਹੈ, ਕਿਉਂਕਿ ਖਤਰਾ ਹੈ, ਖਤਰਾ ਹੈ।
ਪਰ ਜੈਸੇ ਚਲਾਣਾ ਗਿਆਨ ਬਣ ਗਿਆ, ਹੁਣ ਖਤਰਾ ਟਲ ਗਿਆ, ਧਿਆਨ ਬਿਖਰ ਗਿਆ, ਕਿਉਂਕਿ ਗਿਆਨ ਆਪਣੀ ਸੀਮਾ ਤੇ ਪਹੁੰਚ ਗਿਆ, ਜਿਤਨਾ ਗਿਆਨ ਚਲਾਉਣ ਦਾ ਚਾਹੀਦਾ ਸੀ ਮਿਲ ਗਿਆ। ਹੁਣ ਤੇ ਨਾਲ ਦੇ ਸਾਥੀ ਨਾਲ ਗੱਪਾਂ ਮਾਰਦਾ ਗੱਡੀ ਚਲਾ ਰਿਹਾ, ਹੁਣ ਧਿਆਨ ਨਹੀਂ। ਖਤਰੇ ਤੋਂ ਬਿਨਾਂ ਧਿਆਨ ਦੀ ਇਕਾਗਰਤਾ ਨਹੀਂ ਰਹਿੰਦੀ। ਸੰਸਾਰ ਦਾ ਕੋਈ ਵੀ ਕੰਮ ਅਗਰ ਉਹਤੇ ਜਿਤਨਾ ਜ਼ਿਆਦਾ ਖਤਰਾ ਹੈ, ਧਿਆਨ ਉਤਨਾ ਹੀ ਇਕਾਗਰ ਹੋਵੇਗਾ। ਨਵੀਂ ਨਵੀਂ ਸਾਈਕਲ ਚਲਾਣੀ ਸਿੱਖਣੀ ਹੈ, ਪੂਰਾ ਧਿਆਨ। ਪਰ ਜਦ ਗਿਆਨ ਬਣ ਗਿਆ, ਹੁਣ ਤੇ ਪੈਡਲ ਮਾਰ ਕੇ ਚਲਾਈ ਜਾਂਦਾ, ਹੱਸੀ ਜਾਂਦਾ, ਨਾਲ ਦੇ ਸਾਥੀ ਨਾਲ ਗੱਪਾਂ ਮਾਰੀ ਜਾਂਦਾ। ਧਿਆਨ ਬਿਖਰ ਗਿਆ, ਕਿਉਂ? ਖਤਰਾ ਬਿਖਰ ਗਿਆ। ਖਤਰਾ ਬਣਿਆ ਹੋਇਆ ਹੈ ਤਾਂ ਧਿਆਨ ਟਿਕਿਆ ਹੋਇਆ ਹੈ ਔਰ ਗਿਆਨ ਵੱਧਦਾ ਜਾਏਗਾ। ਇਹਦੇ ਉੱਤੇ ਮੈਂ 5-4 ਦਿਨ ਬੋਲਿਆ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ। 2-4 ਮਿੱਤਰਾਂ ਦੀਆਂ ਵੱਡੀਆਂ ਵੱਡੀਆਂ ਚਿੱਠੀਆਂ ਮੈਨੂੰ ਕਮਰੇ 'ਚ ਆਈਆਂ ਵੀ ਗਿਆਨੀ ਜੀ, ਨਾਮ ਜਪਣ ਲੱਗਿਆਂ ਕਿਹੜਾ ਖਤਰਾ ਪੈਦਾ ਕਰੀਏ, ਪਹਿਲੇ ਇਹ ਦੱਸੋ, ਕਿਉਂਕਿ ਤਾਰਕਿਕ ਲੋਕ ਵੀ ਤੇ ਹੁੰਦੇ ਨੇ ਨਾ। ਬਾਣੀ ਪੜ੍ਹਨ ਲੱਗਿਆਂ ਪਹਿਲੇ ਕਿਹੜਾ ਖਤਰਾ ਪੈਦਾ ਕਰੀਏ, ਕਿਉਂਕਿ ਕਾਰ ਚਲਾਣੀ ਨਵੀਂ ਨਵੀਂ ਸਿੱਖਣੀ ਹੈ ਤੇ ਖਤਰਾ ਤੇ ਹੈ। ਅਗਰ ਧਿਆਨ ਹਟਿਆ ਤਾਂ ਕਾਰ ਵੀ ਗਈ ਤੇ ਮੈਂ ਵੀ ਗਿਆ। ਸਕੂਟਰ ਚਲਾਣਾ ਨਵਾਂ ਨਵਾਂ ਸਿੱਖਣਾ ਹੈ, ਮੋਟਰ ਚਲਾਣੀ ਨਵੀਂ ਨਵੀਂ ਸਿੱਖਣੀ ਹੈ, ਪੂਰਾ ਧਿਆਨ, ਕਿਉਂਕਿ ਧਿਆਨ ਨਹੀਂ ਤਾਂ ਮੋਟਰਸਾਈਕਲ ਵੀ ਗਈ ਤੇ ਮੈਂ ਵੀ ਗਿਆ, ਖਤਰਾ ਹੈ। ਕਹਿਣ ਲੱਗੇ ਨਾਮ ਜਪਣਾ, ਤੁਸੀਂ ਕਹਿੰਦੇ ਖਤਰੇ ਤੋਂ ਬਿਨਾਂ ਧਿਆਨ ਟਿਕਦਾ ਨਹੀਂ, ਤਾਂ ਕਿਹੜਾ ਖਤਰਾ ਪੈਦਾ ਕਰੀਏ? ਫਿਰ ਮੈਨੂੰ ਉੱਥੇ 6ਵੇਂ ਦਿਨ ਬੋਲਣਾ ਪਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉਸੇ ਹੀ ਸ਼ਬਦ ਦੇ ਆਧਾਰ ਤੇ। ਖਤਰਾ ਪੈਦਾ ਕਰਨ ਦੀ ਲੋੜ ਨਹੀਂ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਖਤਰਾ ਹਰ ਵਕਤ ਬਣਿਆ ਹੋਇਆ ਹੈ, ਬਣਿਆ ਹੋਇਆ ਹੈ ਔਰ ਹਰ ਇੱਕ ਤੇ ਬਣਿਆ ਹੋਇਆ ਹੈ। ਕਿਹੜਾ? ਇਸ ਸ਼ਬਦ ਦੀਆਂ ਅਗਲੀਆਂ ਪੰਕਤੀਆਂ। ਕਾਲ ਬਿਆਲ ਜਿਉ ਪਰ ਉਹ ਡੋਲੇ, ਮੁਖ ਪਸਾਰੇ ਮੀਤ। ਕਾਲ ਦਾ ਜਾਲ, ਕਾਲ ਦਾ ਸੱਪ ਤੇਰੇ ਸਿਰ ਤੇ ਮੰਡਲਾ ਰਿਹਾ ਹੈ, ਔਰ ਨਿਰਾ ਸਿਰ ਤੇ ਹੀ ਨਹੀਂ ਮੰਡਲਾ ਰਿਹਾ, ਉਹਨੇ ਮੂੰਹ ਵੀ ਅੱਡਿਆ ਹੋਇਆ ਹੈ। ਮੁਖ ਪਸਾਰੇ ਮੀਤ, ਉਹਨੇ ਆਪਣਾ ਮੂੰਹ ਵੀ ਖੋਲ ਕੇ ਰੱਖਿਆ ਹੈ। ਫਿਰ ਅੱਗੇ ਸਤਿਗੁਰੂ ਕਹਿੰਦੇ ਨੇ ਆਜ ਕਾਲ ਫੁਨ ਤੋਹੇ ਗਰਸ ਹੈ, ਅੱਜ ਜਾਂ ਕੱਲ ਇਹਨੇ ਤੈਨੂੰ ਡੰਗ ਮਾਰਨਾ ਹੈ। ਆਜ ਕਾਲ ਫੁਨ ਤੋਹੇ ਗਰਸ ਹੈ, ਸਮਝ ਰਾਖੋ ਚੀਤ। ਇਹ ਆਪਣੇ ਦਿਲ ਦੇ ਸਮਝ ਕੇ ਰੱਖ, ਇਹ ਜਿਹੜਾ ਮੂੰਹ ਅੱਡਿਆ ਹੋਇਆ ਇਸਨੇ ਅੱਜ ਜਾਂ ਕੱਲ ਇਹਨੇ ਮੈਨੂੰ ਡੰਗ ਮਾਰਨਾ ਹੈ। ਸ਼ਿਵ ਜੀ ਨੇ ਬੜਾ ਸੋਹਣਾ ਪ੍ਰਤੀਕ ਚੁਣਿਆ। ਮਹਾਯੋਗੀ ਹੋਇਆ ਆਪਣੇ ਸਮੇਂ 'ਚ। ਇਹ ਤਨ ਤੇ ਰੋਜ਼ ਸਵੇਰੇ ਰਾਖ ਮਲ ਲੈਂਦਾ ਸੀ ਤੇ ਗਲੇ ਦੇ ਸੱਪ ਪਾ ਲੈਂਦਾ ਸੀ 2-3 ਫਨੀਅਰ ਨਾਗ।
ਲੋਕੀ ਆਉਂਦੇ ਸਨ ਮੱਥਾ ਟੇਕਣ। ਹੁਣ ਬੋਲ ਬੋਲ ਕੇ ਸਮਝਾਉਣਾ ਪਏ ਸਾਰਾ ਦਿਨ, ਕਿਉਂਕਿ ਸਾਰਾ ਦਿਨ ਸੰਗਤਾਂ ਨੇ ਆਉਣਾ, ਸ਼ਰਧਾਲੂਆਂ ਨੇ ਆਉਣਾ, ਬੰਦਾ ਥੱਕ ਜਾਂਦਾ। ਉਹਨੇ ਪ੍ਰਤੀਕ ਚੁਣ ਲਿਆ ਸੀ। ਹਰ ਇੱਕ ਦੇ ਗਲ ਵਿੱਚ ਸੱਪ ਮੰਡਲਾ ਰਿਹਾ ਹੈ, ਕਾਲ ਦਾ ਸੱਪ, ਔਰ ਮੂੰਹ ਵੀ ਅਟਿਆ ਹੋਇਆ ਹੈ। ਇੱਕ ਦਿਨ ਡੰਗ ਮਾਰੇਗਾ ਔਰ ਇੰਜ ਹੋ ਜਾਓਗੇ ਜਿਵੇਂ ਮੈਂ ਰਾਖ ਮੱਲੀ ਹੋਈ ਹੈ, ਰਾਖ ਹੋ ਜਾਓਗੇ, ਖਾਕ ਹੋ ਜਾਓਗੇ। ਉਹਨੇ ਪ੍ਰਤੀਕ ਬਣਾਇਆ ਸੀ, ਮੈਨੂੰ ਵੇਖੋ ਇਹੀ ਕੁਝ ਹੋ ਜਾਓਗੇ। ਇਹਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਕਹਿੰਦੇ ਨੇ, ਮਮ ਸਰ ਮੂਏ ਅਜ਼ਰਾਈਲ ਗ੍ਰਿਫਤੇ ਕਸ ਹੇਚ ਨਦਾਨੀ। ਮੇਰੇ ਕੇਸਾਂ ਨੂੰ ਅਜ਼ਰਾਈਲ ਨੇ ਪਕੜਿਆ। ਸਾਡੇ ਵਿੱਚ ਕਹਿੰਦੇ ਨੇ ਜਮਾ ਨੇ ਪਕੜਿਆ, ਜਬ ਜਮ ਆਏ ਕੇਸ ਗਏ ਪਟਕੇ। ਮੁਸਲਮਾਨ ਇਸਲਾਮੀ ਦੁਨੀਆ 'ਚ ਕਿਹਾ ਜਾਂਦਾ ਹੈ ਅਜ਼ਰਾਈਲ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤਿਲੰਗ ਰਾਗ ਦੇ ਸ਼ਬਦ ਵਿੱਚ ਅਜ਼ਰਾਈਲ ਸ਼ਬਦ ਵਰਤਿਆ, ਫਾਰਸੀ ਦਾ ਸ਼ਬਦ ਹੈ। ਜਬ ਅਜ਼ਰਾਈਲ ਗ੍ਰਿਫਤ ਨੇ, ਮਮ ਸਰ ਮੂਏ ਅਜ਼ਰਾਈਲ ਗ੍ਰਿਫਤੇ ਕਸ ਹੇਚ ਨਦਾਨੀ। ਮੇਰੇ ਸਿਰ ਦੇ ਕੇਸਾਂ ਨੂੰ ਅਜ਼ਰਾਈਲ ਨੇ ਪਕੜਿਆ, ਮੌਤ ਦਾ ਦੇਵਤਾ ਮੰਨਦੇ ਨੇ। ਮਹਾਰਾਜ ਕਹਿੰਦੇ ਨੇ ਇਹ ਸੱਪ ਤੇ ਹਰ ਇੱਕ ਦੇ ਸਿਰ ਤੇ ਮੰਡਲਾ ਰਿਹਾ ਹੈ, ਖਤਰਾ ਤੇ ਬਣਿਆ ਹੋਇਆ, ਹਰ ਵਕਤ ਬਣਿਆ ਹੋਇਆ। ਖਤਰਾ ਪੈਦਾ ਕਰਨ ਦੀ ਲੋੜ ਨਹੀਂ, ਖਤਰਾ ਹੈ। ਇਸ ਵਾਸਤੇ ਦੋ ਨੁਕਤੇ ਹੋਰ ਬੜੇ ਧਿਆਨ ਨਾਲ ਸੁਣ ਲੈਣਾ। ਪਰਮਾਤਮਾ ਦੇ ਗਿਆਨ ਕਰਕੇ ਕੋਈ ਪਰਮਾਤਮਾ ਦੇ ਮਾਰਗ ਤੇ ਨਹੀਂ ਚੱਲਦਾ। ਭਗਵਾਨ ਦੇ ਗਿਆਨ ਕਰਕੇ ਭਗਵਾਨ ਦੇ ਮਾਰਗ ਤੇ ਕੋਈ ਨਹੀਂ ਚੱਲਦਾ। ਕਿਉਂ? ਭਗਵਾਨ ਤੇ ਗਿਆਨ ਦੋਵੇਂ ਇਕੱਠੇ ਮਿਲਦੇ ਨੇ, ਉਸ ਤੋਂ ਪਹਿਲੇ ਨਹੀਂ ਮਿਲਦਾ। ਇਹ ਨਹੀਂ ਕਿ ਗਿਆਨ ਪਹਿਲੇ ਮਿਲ ਗਿਆ ਤੇ ਭਗਵਾਨ ਬਾਅਦ ਵਿੱਚ ਮਿਲੇਗਾ, ਜਾਂ ਭਗਵਾਨ ਪਹਿਲੇ ਮਿਲ ਗਿਆ ਤੇ ਗਿਆਨ ਬਾਅਦ ਵਿੱਚ ਮਿਲੇਗਾ, ਕਤਈ ਨਹੀਂ, ਦੋਵੇਂ ਇਕੱਠੇ ਮਿਲਦੇ ਨੇ। ਇਹਦੇ ਉੱਤੇ ਮੈਂ ਉਦਾਹਰਣ ਦਿੰਦਾ ਹੁੰਦਾ, ਕੋਈ ਬੰਦਾ ਇੰਜ ਆਖੇ ਸੂਰਜ ਤੇ ਸਿਰ ਤੇ ਖੜਾ ਹੈ, ਪਰ ਕਮਾਲ ਦੀ ਗੱਲ ਚਾਨਣਾ ਤੇ ਹੈ ਹੀ ਨਹੀਂ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਪਰ ਕੋਈ ਇਹ ਆਖੇ ਧੁੱਪ ਤੇ ਬੜੀ ਨਿਕਲੀ ਹੈ, ਚਾਨਣਾ ਤੇ ਬੜਾ ਹੈ, ਪਰ ਸੂਰਜ ਤੇ ਹੈ ਹੀ ਕੋਈ ਨਹੀਂ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਸੂਰਜ ਹੈ ਤਾਂ ਚਾਨਣਾ ਵੀ ਹੈ, ਚਾਨਣਾ ਹੈ ਤਾਂ ਸੂਰਜ ਵੀ ਹੈ, ਭਗਵਾਨ ਹੈ ਤਾਂ ਗਿਆਨ ਵੀ ਹੈ, ਗਿਆਨ ਹੈ ਤਾਂ ਭਗਵਾਨ ਹੈ, ਦੋਵੇਂ ਇਕੱਠੇ ਪ੍ਰਗਟ ਹੁੰਦੇ ਨੇ। ਇਹ ਦੋਵੇਂ ਇਕੱਠੇ ਪ੍ਰਗਟ ਹੋਵਨ, ਕਿਉਂਕਿ ਗਿਆਨ ਇਹ ਅਕਸ਼ਰੀ ਗਿਆਨ ਹੈ ਜੋ ਮੈਂ ਤੁਹਾਨੂੰ ਸੁਣਾ ਰਿਹਾ, ਅਨੁਭਵੀ ਗਿਆਨ ਨਹੀਂ ਹੈ। ਅਨੁਭਵੀ ਗਿਆਨ ਭਗਵਾਨ ਦੇ ਨਾਲ ਹੀ ਪ੍ਰਗਟ ਹੁੰਦਾ, ਜਿਹਨੂੰ ਬ੍ਰਹਮ ਗਿਆਨ ਕਹਿੰਦੇ ਨੇ। ਜ਼ਿੰਦਗੀ ਬਦਲ ਜਾਂਦੀ ਹੈ। ਮਹਾਰਸ, ਮਹਾ ਆਨੰਦ, ਮਹਾ ਖੇੜਾ, ਇਹ ਬਾਕੀ ਸਭ ਅਕਸ਼ਰੀ ਗਿਆਨ ਹੈ। ਇਹਦੇ ਨਾਲ ਜ਼ਿੰਦਗੀ ਚੱਲਦੀ ਹੈ, ਚਲਾਈ ਜਾ ਸਕਦੀ ਹੈ, ਸਤਸੰਗ ਕੀਤੇ ਜਾ ਸਕਦੇ ਨੇ, ਜ਼ਿੰਦਗੀ ਬਦਲਦੀ ਨਹੀਂ ਹੈ, ਬਦਲਦੀ ਅਨੁਭਵੀ ਗਿਆਨ ਨਾਲ। ਅਨੁਭਵੀ ਗਿਆਨ ਤੇ ਭਗਵਾਨ ਦੋਵੇਂ ਇਕੱਠੇ ਪ੍ਰਗਟ ਹੁੰਦੇ ਨੇ। ਤਾਂ ਫਿਰ ਪ੍ਰੇਰਣਾ ਕਿੱਥੋਂ ਲਈਏ? ਕਿੱਥੋਂ ਪ੍ਰੇਰਣਾ ਲਈਏ? ਪ੍ਰੇਰਣਾ ਮੌਤ ਤੋਂ ਲੈਣੀ ਪਏਗੀ, ਹੋਰ ਕੁਝ ਨਹੀਂ। ਮਹਾਰਾਜ ਕਹਿੰਦੇ ਰੱਬ ਨੂੰ ਤੂੰ ਬਾਅਦ ਵਿੱਚ ਕਬੂਲ, ਪਹਿਲਾਂ ਮਰਨ ਕਬੂਲ। ਛੱਡ ਰੱਬ ਦੀ ਗੱਲ, ਬਾਅਦ ਵਿੱਚ ਦੇਖਾਂਗੇ, ਪਹਿਲੇ ਮਰਨਾ ਕਬੂਲ ਕਰ, ਪਹਿਲਾਂ ਮਰਨ ਕਬੂਲ।
ਪਰਮਾਤਮਾ ਨੂੰ ਕਬੂਲ ਕਰਨ ਤੋਂ ਪਹਿਲੇ ਮਰਨਾ ਕਬੂਲ ਕਰ ਲੈ, ਤੇ ਜੇ ਮਰਨ ਨੂੰ ਕਬੂਲ ਕਰ ਲਿਆ ਤੇ ਮਰਨਾ ਦਿਖਾਈ ਵੀ ਦੇਵੇ, ਉਮੀਦ ਨਹੀਂ ਇਹ ਮਨੁੱਖ ਕ੍ਰੋਧ ਕਰ ਸਕੇ, ਲੋਭ ਕਰ ਸਕੇ, ਅਨਰਥ ਕਰ ਸਕੇ, ਜੈਲਸੀ ਕਰ ਸਕੇ ਜਾਂ ਕੋਈ ਹੋਰ ਅਸ਼ੁਭ ਕਰਮ ਕਰ ਸਕੇ, ਕਰ ਹੀ ਨਹੀਂ ਸਕਦਾ। ਮੌਤ ਇਸ ਦੇ ਹਿਰਦੇ ਨੂੰ ਸ਼ੁੱਧ ਕਰ ਦੇਗੀ, ਇਹਨੂੰ ਪ੍ਰਭੂ ਦੇ ਮਾਰਗ ਤੇ ਚਲਾ ਦੇਗੀ। ਮੌਤ ਦੇ ਗਿਆਨ ਕਰਕੇ ਮਨੁੱਖ ਭਗਵਾਨ ਦੇ ਮਾਰਗ ਤੇ ਚੱਲਦਾ ਹੈ, ਭਗਵਾਨ ਦੇ ਗਿਆਨ ਕਰਕੇ ਕੋਈ ਭਗਵਾਨ ਦੇ ਮਾਰਗ ਤੇ ਨਹੀਂ ਚੱਲਦਾ। ਤੋ ਭਗਤ ਕਬੀਰ ਕਹਿੰਦੇ ਨੇ, ਹੇ ਪ੍ਰਭੂ, ਸਮਝ ਆ ਗਈ, ਸੰਸਾਰ ਤੂੰ ਦੋ ਰੰਗੀ ਬਣਾਇਆ, ਮੈਨੂੰ ਨਹੀਂ ਚਾਹੀਦਾ, ਮੈਨੂੰ ਇਹ ਜਨਮ ਹੀ ਨਹੀਂ ਚਾਹੀਦਾ, ਕਿਉਂ ਨਾਲ ਮਰਨ ਹੈ। ਮੈਨੂੰ ਇਹ ਸੁੱਖ ਹੀ ਨਹੀਂ ਚਾਹੀਦਾ, ਕਿਉਂਕਿ ਨਾਲ ਦੁੱਖ ਹੈ। ਨਾਮਦੇਵ ਕਹਿੰਦੇ ਨੇ, ਪ੍ਰਭੂ ਦੋਵੇਂ ਹੀ ਕਬੂਲ ਨੇ ਸਾਨੂੰ, ਸਾਨੂੰ ਦਿਨ ਵੀ ਕਬੂਲ, ਰਾਤ ਵੀ ਕਬੂਲ, ਸਾਨੂੰ ਜਨਮ ਵੀ ਕਬੂਲ, ਸਾਨੂੰ ਮਰਨ ਵੀ। ਇਹ ਭਗਤਾਂ ਦੇ ਢੰਗ ਨੇ। ਤੇ ਸੰਸਾਰੀ ਨਹੀਂ ਪ੍ਰਭੂ, ਸਾਨੂੰ ਜਨਮ ਕਬੂਲ ਹੈ, ਮਰਨ ਨਹੀਂ। ਜਵਾਨੀ ਕਬੂਲ ਹੈ, ਬੁਢੇਪਾ ਨਹੀਂ।